ਦੋਸਤੋ, ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਦੁਨੀਆ ਦੇ ਨਕਸ਼ੇ ਤੇ ਅੱਜ ਇੱਕ ਐਸਾ ਦੇਸ਼ ਵੀ ਹੈ ਜਿਸ ਦੇਸ਼ ਦੀ ਕਰੰਸੀ ਨੋਟਾਂ ਉੱਤੇ ਸਿੱਖਾਂ ਦੀ ਤਸਵੀਰ ਹੈ। ਕਿਹੜਾ ਹੈ ਇਹ ਦੇਸ਼ ਜਿਸ ਨੇ ਆਪਣੇ ਨੋਟਾਂ ਉੱਤੇ ਸਿੱਖਾਂ ਦੀ ਤਸਵੀਰ ਲਗਾਈ ਹੈ ਅਤੇ ਕੌਣ ਹਨ ਉਹ ਸਿੱਖ? ਅਜਿਹਾ ਉਹਨਾਂ ਨੇ ਕੀ ਵੱਡਾ ਕੰਮ ਕੀਤਾ ਕਿ ਉਸ ਦੇਸ਼ ਨੇ ਅੱਜ ਸਿੱਖਾਂ ਨੂੰ ਇੰਨਾ ਮਾਣ ਸਨਮਾਨ ਦਿੱਤਾ ਹੈ? ਦੋਸਤੋ, ਬੇਸ਼ੱਕ ਅੱਜ ਦੁਨੀਆ ਦੇ ਸਿੱਖ ਕਿ ਜਿਹੜੇ ਵੀ ਕੋਨੇ, ਜਿਹੜੇ ਵੀ ਦੇਸ਼ ਵਿੱਚ ਗਏ, ਉੱਥੇ ਹੀ ਉਹਨਾਂ ਨੇ ਆਪਣੀ ਸਖਤ ਮਿਹਨਤ, ਇਮਾਨਦਾਰੀ ਅਤੇ ਦ੍ਰਿੜ ਇਰਾਦੇ ਦੇ ਨਾਲ ਉੱਥੇ ਆਪਣੀ ਵੱਖਰੀ ਪਹਿਚਾਣ ਬਣਾਈ। ਦੁਨੀਆ ਵਿੱਚ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ ਇਹ ਪ੍ਰਮੁੱਖ ਦੇਸ਼ ਹਨ ਜਿੱਥੇ ਸਭ ਤੋਂ ਵੱਧ ਵੱਡੀ ਗਿਣਤੀ ਵਿੱਚ ਅੱਜ ਸਿੱਖ ਵੱਸਦੇ ਹਨ। ਪਰ ਇਹਨਾਂ ਦੇਸ਼ਾਂ ਵਿੱਚ ਅਜਿਹਾ ਪਹਿਲਾਂ ਕਦੇ ਵੀ ਨਹੀਂ ਹੋਇਆ ਕਿ ਇਹਨਾਂ ਦੇਸ਼ਾਂ ਵਿੱਚ ਸਿੱਖਾਂ ਦਾ ਸਨਮਾਨ ਕਰਨ ਵਾਸਤੇ ਉਹਨਾਂ ਨੇ ਆਪਣੇ ਨੋਟਾਂ ਉੱਤੇ ਹੀ ਸਿੱਖਾਂ ਦੀ ਫੋਟੋ ਲਗਾਈ ਹੋਵੇ। ਜੇਕਰ ਅੱਜ ਭਾਰਤ ਦੀ ਵੀ ਗੱਲ ਕਰੀਏ ਤਾਂ ਭਾਰਤ ਵਿੱਚ ਵੀ ਤੁਸੀਂ ਨੋਟਾਂ ਦੇ ਉੱਤੇ ਮਹਾਤਮਾ ਗਾਂਧੀ ਦੀ ਫੋਟੋ ਦੇਖਦੇ ਹੋਵੋਗੇ। ਭਾਰਤ ਨੇ ਮਹਾਤਮਾ ਗਾਂਧੀ ਨੂੰ ਸਭ ਤੋਂ ਉੱਚ ਨਾਗਰਿਕ ਮੰਨ ਕੇ ਉਸ ਦੀ ਫੋਟੋ ਨੋਟਾਂ ਤੇ ਲਗਾਈ ਹੈ। ਬੇਸ਼ੱਕ ਫਾਂਸੀ ਦੇ ਰੱਸਿਆਂ ਤੇ ਕੋਈ ਹੋਰ ਹੀ ਝੂਲਦੇ ਰਹੇ, ਪਰ ਇਸ ਦੇਸ਼ ਨੇ ਵਾਕਿਆ ਹੀ ਸਿੱਖਾਂ ਨੂੰ ਸਭ ਤੋਂ ਵੱਡਾ ਸਨਮਾਨ ਦਿੱਤਾ ਹੈ ਆਪਣੇ ਨੋਟਾਂ ਉੱਤੇ ਸਿੱਖਾਂ ਦੀ ਤਸਵੀਰ ਲਗਾ ਕੇ। ਕਿਹੜਾ ਹੈ ਇਹ ਦੇਸ਼, ਕਿਉਂ ਲਗਾਈ ਹੈ ਉਸਨੇ ਸਿੱਖਾਂ ਦੀ ਫੋਟੋ ਆਪਣੇ ਨੋਟਾਂ ਤੇ ਅਤੇ ਕੌਣ ਹਨ ਉਹ ਸਿੱਖ, ਅਜਿਹਾ ਉਹਨਾਂ ਨੇ ਕੀ ਬਹਾਦਰੀ ਭਰਿਆ ਕਾਰਨਾਮਾ ਕੀਤਾ, ਆਓ ਜਾਣਦੇ ਹਾਂ। ਪਰ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਦੁਨੀਆ ਦੇ ਨਕਸ਼ੇ ਤੇ ਇੱਕ ਬੜਾ ਹੀ ਮਹੱਤਵਪੂਰਨ ਅਤੇ ਮਸ਼ਹੂਰ ਦੇਸ਼ ਹੈ ਫਿਜੀ, ਜਿਸ ਨੇ ਆਪਣੇ ਕਰੰਸੀ ਨੋਟਾਂ ਉੱਤੇ ਸਿੱਖਾਂ ਦੀ ਤਸਵੀਰ ਲਗਾਈ ਹੈ। ਸਾਲ 1880 ਉਹ ਪਹਿਲਾ ਸਾਲ ਸੀ ਜਦੋਂ ਬਹੁਤ ਸਾਰੇ ਸਿੱਖ ਭਾਰਤ ਤੋਂ ਫਿਜੀ ਦੇਸ਼ ਆਏ ਸਨ। ਪਰ ਸਿੱਖਾਂ ਦੇ ਪੰਜਾਬ ਛੱਡ ਕੇ ਦੁਨੀਆ ਦੇ ਦੂਜੇ ਦੇਸ਼ਾਂ ਵਿੱਚ ਵਸਣ ਦੀ ਜ਼ਿਆਦਾ ਤਾਦਾਦ ਪਹਿਲੀ ਸੰਸਾਰ ਜੰਗ ਸਮੇਂ ਤੋਂ ਹੀ ਸ਼ੁਰੂ ਹੋਈ ਸੀ। ਪਹਿਲੇ ਵਿਸ਼ਵ ਯੁੱਧ ਵੇਲੇ ਜਿਸ ਵਕਤ ਭਾਰਤ ਬ੍ਰਿਟਿਸ਼ ਰਾਜ ਦੇ ਅਧੀਨ ਸੀ, ਤਾਂ ਉਸ ਵਕਤ ਬਹੁਤ ਸਾਰੇ ਸਿੱਖ ਫੌਜੀਆਂ ਨੂੰ ਅੰਗਰੇਜ਼ਾਂ ਵੱਲੋਂ ਫਿਜੀ ਦੇਸ਼ ਵਿੱਚ ਤਾਇਨਾਤ ਕੀਤਾ ਗਿਆ ਸੀ। ਇਹਨਾਂ ਸਿੱਖ ਫੌਜੀਆਂ ਵਿੱਚੋਂ ਬਹੁਤ ਸਾਰੇ ਫਿਜੀ ਵਿੱਚ ਹੀ ਵਸ ਗਏ। ਇਸ ਤੋਂ ਬਾਅਦ ਫਿਰ ਸਿੱਖਾਂ ਦਾ ਪੰਜਾਬ ਤੋਂ ਫਿਜੀ ਅਤੇ ਫਿਜੀ ਤੋਂ ਪੰਜਾਬ ਆਉਣਾ ਸ਼ੁਰੂ ਹੋ ਗਿਆ। ਕਈ ਸਿੱਖ ਪਰਿਵਾਰ ਤਾਂ ਇੱਥੇ ਘੁੰਮਣ ਫਿਰਨ ਆਏ ਸਨ, ਪਰ ਉਹਨਾਂ ਨੂੰ ਇੱਥੋਂ ਦਾ ਮਾਹੌਲ ਬਹੁਤ ਜ਼ਿਆਦਾ ਵਧੀਆ ਲੱਗਾ ਤਾਂ ਉਹ ਇੱਥੇ ਹੀ ਵਸ ਗਏ। ਫੌਜ ਵਿੱਚ ਨੌਕਰੀ ਤੋਂ ਬਾਅਦ ਆਮ ਸਿੱਖ ਸਿਵਲਾਂ ਨੇ ਫਿਜੀ ਵਿੱਚ ਪੰਜਾਬ ਦੀ ਤਰਜ਼ ਤੇ ਖੇਤੀਬਾੜੀ ਦਾ ਕਿੱਤਾ ਸ਼ੁਰੂ ਕੀਤਾ। ਸਾਲ 1960 ਦੇ ਵਿੱਚ ਸਿੱਖਾਂ ਦੀ ਆਬਾਦੀ ਫਿਜੀ ਵਿੱਚ 10,000 ਦੇ ਕਰੀਬ ਸੀ, ਪਰ ਜੇਕਰ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਅੱਜ ਸਿਰਫ 4000 ਕਰੀਬ ਹੀ ਸਿੱਖ ਫਿਜੀ ਵਿੱਚ ਵਸਦੇ ਹਨ, ਜਿਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਫਿਜੀ ਦੇ ਕਾਫੀ ਸਾਰੇ ਸਿੱਖ ਨਾਗਰਿਕ ਇੱਥੋਂ ਅੱਗੇ ਅਮਰੀਕਾ ਵੱਲ ਚਲੇ ਗਏ ਹਨ। ਜੇਕਰ ਇਸ ਦੇਸ਼ ਬਾਰੇ ਗੱਲ ਕਰੀਏ ਤਾਂ ਫਿਜੀ ਹਰ ਪਾਸਿਓਂ ਸਮੁੰਦਰੀ ਪਾਣੀ ਨਾਲ ਘਿਰਿਆ ਹੋਇਆ ਇੱਕ ਟਾਪੂ ਹੈ, ਜਿਸ ਨੂੰ ਵਰਲਡ ਵਾਰ 1 ਦੇ ਸਮੇਂ ਇੱਕ ਸਿੱਖ ਯੋਧੇ ਨੇ ਬਚਾਇਆ ਸੀ। ਇਸ ਮਹਾਨ ਸਿੱਖ ਯੋਧੇ ਦਾ ਨਾਮ ਸੀ ਸਰਦਾਰ ਫੁੰਮਣ ਸਿੰਘ। ਫਿਜੀ ਨੂੰ ਬਚਾਉਣ ਦੇ ਇਸ ਬਹਾਦਰੀ ਭਰੇ ਕਾਰਨਾਮੇ ਕਰਕੇ ਸਰਦਾਰ ਫੁੰਮਣ ਸਿੰਘ ਨੂੰ ਫਿਜੀ ਸਰਕਾਰ ਵੱਲੋਂ ਜਸਟਿਸ ਆਫ ਪੀਸ ਦੇ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਯੋਧੇ ਦੇ ਇਸ ਫਿਜੀ ਨੇ ਨੂੰ ਹੀ ਆਪਣਾ ਫਿਰ ਪੱਕਾ ਘਰ ਬਣਾ ਲਿਆ ਤੇ ਸਰਦਾਰ ਫੁੰਮਣ ਸਿੰਘ ਨੇ ਆਪਣੇ ਆਖਰੀ ਸਾਹ ਤੱਕ ਫਿਰ ਫਿਜੀ ਸ਼ਹਿਰ ਵਿੱਚ ਹੀ ਲਏ। ਫਿਜੀ ਦੇਸ਼ ਵਿੱਚ ਪਹਿਲਾਂ ਕਾਫੀ ਆਰਥਿਕ ਮੰਦੀ ਸੀ, ਪਰ ਜਦੋਂ ਸਿੱਖ ਇੱਥੇ ਆਏ ਤਾਂ ਸਿੱਖਾਂ ਨੇ ਆਪਣੀ ਮਿਹਨਤ ਦੇ ਨਾਲ ਕਮਾਈ ਕਰਕੇ ਇਸ ਦੇਸ਼ ਦੀ ਆਰਥਿਕਤਾ ਨੂੰ ਬਹੁਤ ਵੱਡਾ ਹੁਲਾਰਾ ਦਿੱਤਾ ਅਤੇ ਆਪਣੇ ਨਾਲ-ਨਾਲ ਇਸ ਦੇਸ਼ ਦੀ ਗਰੀਬੀ ਵੀ ਖਤਮ ਕੀਤੀ। ਫਿਜੀ ਦੀ ਆਰਥਿਕਤਾ ਤਰੱਕੀ ਸਿਰਫ ਦੇ ਸਿਰਫ ਸਿੱਖਾਂ ਕਰਕੇ ਹੋਈ। ਇਸੇ ਨੂੰ ਦੇਖਦੇ ਹੋਏ ਫਿਜੀ ਸਰਕਾਰ ਨੇ ਆਪਣੇ ਦੇਸ਼ ਦੇ $2 ਦੇ ਨੋਟ ਉੱਤੇ ਸਿੱਖ ਸਰਦਾਰਾਂ ਦੀ ਤਸਵੀਰ ਲਗਾਈ ਹੈ, ਤਾਂ ਜੋ ਉਹ ਸਿੱਖ ਕੌਮ ਨੂੰ ਵੱਧ ਤੋਂ ਵੱਧ ਸਨਮਾਨ ਦੇ ਸਕਣ। ਹੁਣ ਜੇਕਰ ਗੱਲ ਕਰੀਏ ਕਿ ਸਿੱਖਾਂ ਨੇ ਕਿਵੇਂ ਇਸ ਦੇਸ਼ ਦੀ ਆਰਥਿਕ ਹਾਲਤ ਸੁਧਾਰੀ ਅਤੇ ਇੱਥੋਂ ਦੇ ਮੂਲ ਨਿਵਾਸੀਆਂ ਨੂੰ ਵੀ ਅਮੀਰ ਬਣਾਉਣ ਵਿੱਚ ਆਪਣਾ ਯੋਗਦਾਨ ਪਾਇਆ, ਤਾਂ ਸੰਸਾਰ ਜੰਗਾਂ ਦੇ ਸਮੇਂ ਜਦੋਂ ਸਿੱਖ ਫੌਜੀ ਇਸ ਜਗ੍ਹਾ ਆਏ ਤਾਂ ਉਸ ਵਕਤ ਫਿਜੀ ਸਰਕਾਰ ਵੱਲੋਂ ਉਹਨਾਂ ਨੂੰ ਬਹੁਤ ਚੰਗੀ ਤਨਖਾਹ ਦਿੱਤੀ ਜਾਂਦੀ ਸੀ। ਇਸੇ ਨੂੰ ਦੇਖਦੇ ਹੋਏ ਉਸ ਵਕਤ ਪੰਜਾਬ ਦੇ ਦੋ ਪ੍ਰਮੁੱਖ ਜ਼ਿਲ੍ਹੇ ਹੁਸ਼ਿਆਰਪੁਰ ਅਤੇ ਜਲੰਧਰ ਵਿੱਚੋਂ ਬਹੁਤ ਸਾਰੇ ਸਿੱਖ ਪਰਿਵਾਰ ਇੱਥੇ ਆ ਕੇ ਵਸ ਗਏ। ਕਈ ਵਾਪਸ ਪੰਜਾਬ ਵੀ ਗਏ, ਪਰ ਜ਼ਿਆਦਾਤਰ ਸਿੱਖਾਂ ਨੇ ਫਿਜੀ ਵਿੱਚ ਹੀ ਨੌਕਰੀ ਦੇ ਨਾਲ-ਨਾਲ ਆਪਣੇ ਚੰਗੇ ਭਵਿੱਖ ਵਾਸਤੇ ਥੋੜ੍ਹੀ-ਥੋੜ੍ਹੀ ਜ਼ਮੀਨ ਲੈ ਕੇ ਖੇਤੀ ਕਰਨੀ ਆਰੰਭ ਕਰ ਦਿੱਤੀ। ਖੇਤੀਬਾੜੀ ਦੇ ਖੇਤਰ ਵਿੱਚ ਮੁੱਖ ਭੂਮਿਕਾ ਨਿਭਾ ਕੇ ਸਿੱਖਾਂ ਨੇ ਫਿਜੀ ਦੀ ਆਰਥਿਕਤਾ ਨੂੰ ਬਹੁਤ ਵੱਡਾ ਹੁਲਾਰਾ ਦਿੱਤਾ। ਇੱਥੇ ਪੜ੍ਹਾਈ ਲਿਖਾਈ ਵਿੱਚ ਹੁਸ਼ਿਆਰ ਸਿੱਖਾਂ ਨੇ ਇਸ ਦੇਸ਼ ਦੇ ਹੋਰ ਉੱਚ ਅਹੁਦਿਆਂ ਉੱਤੇ ਕੰਮ ਕਰਕੇ ਆਪਣੀ ਕਾਬਲੀਅਤ ਦਾ ਲੋਹਾ ਮਨਵਾਇਆ। ਇਸ ਦੇਸ਼ ਵਿੱਚ ਸਿੱਖਾਂ ਵੱਲੋਂ ਆਪਣੀ ਇੱਕ ਵੱਖਰੀ ਰਾਜਨੀਤਿਕ ਪਾਰਟੀ ਵੀ ਬਣਾਈ ਗਈ, ਜਿਸ ਦਾ ਸਾਲ 1968 ਵਿੱਚ ਪਹਿਲੀ ਵਾਰ ਸਰਦਾਰ ਉਜਾਗਰ ਸਿੰਘ ਚੋਣਾਂ ਜਿੱਤ ਕੇ ਫਿਜੀ ਦੀ ਵਿਧਾਨ ਸਭਾ ਵਿੱਚ ਪਹੁੰਚਿਆ ਸੀ। ਫਿਜੀ ਦੇ ਸਿੱਖ ਸਰਦਾਰ ਮਿਹਰ ਸਿੰਘ ਵੱਲੋਂ ਸਾਲ 1937 ਤੋਂ ਲੈ ਕੇ 1955 ਤੱਕ ਲਗਾਤਾਰ ਖੇਤੀ ਦੀ ਪ੍ਰਧਾਨਗੀ ਕੀਤੀ ਗਈ। ਇਹਨਾਂ ਸਾਰੇ ਪੁਰਾਤਨ ਸਿੱਖਾਂ ਤੋਂ ਇਲਾਵਾ ਅੱਜ ਵੀ ਫਿਜੀ ਦੇਸ਼ ਦੇ ਵਿੱਚ ਉੱਚ ਅਹੁਦਿਆਂ ਉੱਤੇ ਬਹੁਤ ਸਾਰੀਆਂ ਸਿੱਖ ਸ਼ਖਸੀਅਤਾਂ ਹੀ ਤਾਇਨਾਤ ਹਨ। ਆਪਾਂ ਸਾਰੇ ਜਾਣਦੇ ਹਾਂ ਕਿ ਸਿੱਖ ਜਿੱਥੇ ਵੀ ਗਏ, ਉਹਨਾਂ ਨੇ ਆਪਣੇ ਗੁਰੂ ਅਤੇ ਗੁਰਬਾਣੀ ਨੂੰ ਹਮੇਸ਼ਾ ਆਪਣੇ ਅੰਗ ਸੰਗ ਰੱਖਿਆ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਹਰ ਮੈਦਾਨ ਫਤਿਹ ਕੀਤਾ। ਇਸੇ ਤੇ ਪਹਿਰਾ ਦਿੰਦੇ ਹੋਏ ਫਿਜੀ ਦੇ ਸਿੱਖਾਂ ਨੇ ਵੀ ਇੱਥੇ 5 ਦੇ ਕਰੀਬ ਗੁਰਦੁਆਰਾ ਸਾਹਿਬ ਸਥਾਪਿਤ ਕੀਤੇ ਹਨ। ਵਿੱਦਿਆ ਪ੍ਰਾਪਤੀ ਲਈ ਕਾਫੀ ਸਾਰੇ ਸਕੂਲ, ਕਾਲਜ ਵੀ ਸਿੱਖਾਂ ਵੱਲੋਂ ਬਣਾਏ ਗਏ।
ਸਿੱਖਾਂ ਵੱਲੋਂ ਫਿਜੀ ਵਿੱਚ ਪਹਿਲੀ ਵਾਰ 1958 ਵਿੱਚ ਇੱਕ ਸਕੂਲ ਖੋਲ੍ਹਿਆ ਗਿਆ ਸੀ, ਜਿਸ ਦਾ ਨਾਮ ਰੱਖਿਆ ਗਿਆ ਸੀ ਸ੍ਰੀ ਗੁਰੂ ਨਾਨਕ ਦੇਵ ਖਾਲਸਾ ਸਕੂਲ, ਜਿੱਥੇ ਸਭ ਤੋਂ ਹੈਰਾਨੀ ਦੀ ਗੱਲ ਇਹ ਹੋਈ ਕਿ ਸਿੱਖਾਂ ਦੇ ਇਸ ਸਕੂਲ ਵਿੱਚ ਪਹਿਲੀ ਵਾਰ ਹੀ 500 ਦੇ ਕਰੀਬ ਬੱਚਿਆਂ ਨੇ ਆਪਣਾ ਦਾਖਲਾ ਕਰਵਾਇਆ, ਜਿਨ੍ਹਾਂ ਵਿੱਚੋਂ ਸਿੱਖਾਂ ਦੇ ਬੱਚੇ ਤਾਂ ਸਿਰਫ 124 ਸਨ, ਬਾਕੀ ਸਾਰੇ ਦੇ ਸਾਰੇ ਗੈਰ ਸਿੱਖ ਅਤੇ ਫਿਜੀ ਦੇ ਮੂਲ ਨਿਵਾਸੀਆਂ ਦੇ ਬੱਚੇ ਸਨ, ਜਿਨ੍ਹਾਂ ਨੂੰ ਉਹਨਾਂ ਦੇ ਮਾਂ-ਬਾਪ ਨੇ ਸਿੱਖ ਧਰਮ ਬਾਰੇ ਜਾਣਨ, ਗੁਰਮੁਖੀ ਪੜ੍ਹਨ ਲਿਖਣ ਵਾਸਤੇ ਹੀ ਇੱਥੇ ਦਾਖਲ ਕਰਵਾਇਆ ਸੀ। ਫਿਜੀ ਦੇ ਨੋਟਾਂ ਉੱਪਰ ਸਿੱਖਾਂ ਦੀ ਛਪਦੀ ਤਸਵੀਰ ਦਾ ਮੁੱਖ ਕਾਰਨ ਇਹ ਵੀ ਹੈ ਕਿ ਜੇ ਇਸ ਦੇਸ਼ ਦੀ ਅੱਜ ਹੋਂਦ ਹੈ ਜਾਂ ਫਿਰ ਇਹ ਦੇਸ਼ ਅੱਜ ਜੇ ਆਜ਼ਾਦ ਹੈ, ਤਾਂ ਉਹ ਸਿਰਫ ਤੇ ਸਿਰਫ ਸਿੱਖਾਂ ਕਰਕੇ ਹੈ। ਜੇਕਰ ਫਿਜੀ ਦੇਸ਼ ਵਿੱਚ ਖੁਸ਼ਹਾਲੀ ਆਈ ਹੈ ਤਾਂ ਉਹ ਵੀ ਸਿਰਫ ਤੇ ਸਿਰਫ ਸਿੱਖਾਂ ਕਰਕੇ ਆਈ ਹੈ। ਇਸੇ ਕਰਕੇ ਹੀ ਫਿਜੀ ਨੇ ਸਿੱਖਾਂ ਨੂੰ ਵੱਡੇ ਤੋਂ ਵੱਡਾ ਮਾਣ ਸਨਮਾਨ ਦਿੱਤਾ ਅਤੇ ਸਿੱਖਾਂ ਦੀਆਂ ਤਸਵੀਰਾਂ ਆਪਣੇ ਨੋਟਾਂ ਉੱਤੇ ਛਾਪੀਆਂ। ਇਹ ਗੱਲ ਤਾਂ ਸਿੱਖਾਂ ਅਤੇ ਪੰਜਾਬੀਆਂ ਦੇ ਖੂਨ ਵਿੱਚ ਹੀ ਹੈ ਕਿ ਉਹ ਜਿਹੜੇ ਵੀ ਦੇਸ਼ ਜਾਂਦੇ ਹਨ, ਜਿਸ ਵੀ ਖਿੱਤੇ ਵਿੱਚ ਜਾਂਦੇ ਹਨ, ਉੱਥੇ ਹੀ ਜੀ ਤੋੜ ਮਿਹਨਤ ਕਰਕੇ ਉੱਚੇ ਤੋਂ ਉੱਚਾ ਮੁਕਾਮ ਹਾਸਲ ਕਰ ਹੀ ਲੈਂਦੇ ਹਨ। ਅਖੀਰ ਵਿੱਚ ਇਹ ਗੱਲ ਵੀ ਜ਼ਰੂਰ ਕਰਾਂਗੇ ਕਿ ਸਿੱਖਾਂ ਦੇ ਆਪਣੇ, ਜਿਨ੍ਹਾਂ ਲਈ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ, ਆਪਣੀਆਂ ਜਾਨਾਂ ਗਵਾਈਆਂ, ਫਾਂਸੀਆਂ ਤੇ ਝੂਲੇ, ਉਹਨਾਂ ਆਪਣਿਆਂ ਨੇ ਮਾਣ ਸਨਮਾਨ ਤਾਂ ਕੀ ਦੇਣਾ ਸੀ, ਸਗੋਂ ਸਿੱਖਾਂ ਦਾ ਬਣਦਾ ਹੱਕ ਵੀ ਖੋਹ ਲਿਆ। ਸੋ ਦੋਸਤੋ, ਇਹ ਸੀ ਫਿਜੀ ਦੇਸ਼ ਵਿੱਚ ਸਿੱਖਾਂ ਦਾ ਇਤਿਹਾਸ ਅਤੇ ਉੱਥੋਂ ਦੀ ਕਰੰਸੀ ਉੱਤੇ ਛਪਦੀ ਸਿੱਖਾਂ ਦੀ ਤਸਵੀਰ ਦਾ ਕਾਰਨ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।